ਦੇਖੋ ਜੀ, ਜੋ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਚੋਣਾਂ ਦੇ ਦੌਰਾਨ ਕਿ ਤੁਹਾਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਜਿਹੜੇ ਅਫਸਰ ਨੇ ਉਹ ਤੁਹਾਡੇ ਖੁਦ ਦੇ ਘਰਾਂ 'ਚ ਆਉਣਗੇ, ਤੁਹਾਡੇ ਖੁਦ ਦੇ ਦੁਆਰ ਆਉਣਗੇ, ਉਹਦੇ ਤਹਿਤ ਹੀ ਇਹ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਹੈ। ਤੇ ਬੜੀ ਖੁਸ਼ੀ ਨਾਲ ਮੈਂ ਤੁਹਾਨੂੰ ਇਹ ਗੱਲ ਸਾਂਝੀ ਕਰ ਰਿਹਾ ਕਿ ਮਨੌਲੀ ਪਿੰਡ ਦੇ ਵਿੱਚ ਇਹ ਦੂਜਾ ਕੈਂਪ ਜਿਹੜਾ ਲੱਗਿਆ ਜਾ ਰਿਹਾ। ਇੱਥੇ ਆ ਕੇ ਮੈਂ ਜਦ ਲੋਕਾਂ ਨੂੰ ਮਿਲੇ ਆ ਤੇ ਲੋਕਾਂ ਨਾਲ ਗੱਲ ਕੀਤੀ ਹੈ, ਉਹ ਬੜੇ ਖੁਸ਼ ਨੇ। ਦੇਖੋ ਜੀ, ਜੋ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਚੋਣਾਂ ਦੇ ਦੌਰਾਨ ਕਿ ਤੁਹਾਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਪਏਗੀ, ਜਿਹੜੇ ਅਫਸਰ ਨੇ ਉਹ ਤੁਹਾਡੇ ਖੁਦ ਦੇ ਘਰਾਂ 'ਚ ਆਉਣਗੇ, ਤੁਹਾਡੇ ਖੁਦ ਦੇ ਦੁਆਰ ਆਉਣਗੇ, ਉਹਦੇ ਤਹਿਤ ਹੀ ਇਹ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਹੈ। ਤੇ ਬੜੀ ਖੁਸ਼ੀ ਨਾਲ ਮੈਂ ਤੁਹਾਨੂੰ ਇਹ ਗੱਲ ਸਾਂਝੀ ਕਰ ਰਿਹਾ ਕਿ ਮਨੌਲੀ ਪਿੰਡ ਦੇ ਵਿੱਚ ਇਹ ਦੂਜਾ ਕੈਂਪ ਜਿਹੜਾ ਲੱਗਿਆ ਜਾ ਰਿਹਾ। ਇੱਥੇ ਆ ਕੇ ਮੈਂ ਜਦ ਲੋਕਾਂ ਨੂੰ ਮਿਲੇ ਆ ਤੇ ਲੋਕਾਂ ਨਾਲ ਗੱਲ ਕੀਤੀ ਹੈ, ਉਹ ਬੜੇ ਖੁਸ਼ ਨੇ ਕਿ ਕਿਵੇਂ ਸਾਨੂੰ ਪੈਨਸ਼ਨ ਦੇ ਲਈ, ਆਧਾਰ ਕਾਰਡ ਦੇ ਲਈ, ਫਿੰਗਰਪ੍ਰਿੰਟ ਦੇ ਲਈ, ਕੋਈ ਇਲੈਕਟ੍ਰਿਸਿਟੀ ਦੀ ਲੋਡ ਦੀ ਪ੍ਰੋਬਲਮ ਹੈ, ਉਹਦੇ ਲਈ ਸਾਨੂੰ ਸਰਕਾਰੀ ਦਫ਼ਤਰਾਂ 'ਚ ਧੱਕੇ ਨਹੀਂ ਖਾਣੇ ਪਏ ਹੈਗੇ। ਅਫਸਰ ਆਪ ਇੱਥੇ ਆ ਰਹੇ ਨੇ, ਸਾਡੇ ਦਫ਼ਤਰ ਦੇ ਐਮਐਲਏ ਸਾਹਿਬ ਦੇ ਦਫ਼ਤਰ ਦੇ ਉੱਤੇ ਬੰਦੇ ਇੱਥੇ ਬਕਾਇਦਾ ਨਿਯੁਕਤ ਕੀਤੇ ਗਏ ਨੇ ਤਾਂ ਜੋ ਕਿ ਕੋਈ ਵੀ ਜਿਹੜਾ ਬੰਦਾ ਹੈ ਉਹਨੂੰ ਸਮੱਸਿਆ ਨਾ ਆਵੇ ਤੇ ਕੋਈ ਵੀ ਜਿਹੜਾ ਅਫਸਰ ਹੈ ਉਹ ਧੱਕਾ ਨਾ ਕਰੇ, ਬਦਤਮੀਜ਼ੀ ਨਾ ਕਰੇ। ਵੈਸੇ ਨਹੀਂ ਕਰਦੇ ਵੀ ਨਹੀਂ ਹੈਗੇ ਅਫਸਰ, ਕਦੇ ਕਦੇ ਕੋਈ ਅਫਸਰ ਹੁੰਦਾ ਹੈ। ਇਸ ਕਰਕੇ ਲੋਕਾਂ ਲਈ ਬਹੁਤ ਲਾਹੇਵੰਦ ਸਾਬਿਤ ਹੋ ਰਿਹਾ ਹੈ। ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਾਂਗਾ ਵੱਧ ਤੋਂ ਵੱਧ ਇਹਦੇ ਆ ਕੇ ਪਾਰਟੀਸਪੇਟ ਕਰਕੇ ਜੋ ਵੀ ਤੁਹਾਡੀ ਸਮੱਸਿਆਵਾਂ ਨੇ, ਜੋ ਵੀ ਤੁਹਾਨੂੰ ਸਹੂਲਤਾਂ ਸਰਕਾਰ ਵੱਲੋਂ ਚਾਹੀਦੀਆਂ ਨੇ, ਉਹ ਤੁਹਾਨੂੰ ਮੁਹੱਈਆ ਕਰਾਈ ਜਾਣ। ਦੱਸ
ਅੱਛਾ, ਜਿਹੜੀਆਂ ਇੱਥੇ ਕੋਈ ਕੰਪਲੇਂਟਾਂ ਆਉਂਦੀਆਂ ਨੇ, ਕੋਈ ਇੰਪਲੀਮੈਂਟ ਹੁੰਦੀ ਆ? ਕਿਉਂਕਿ ਆਮ ਤੌਰ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਹੁੰਦੀਆਂ ਨੇ ਕਿ ਜਦੋਂ ਅਸੀਂ ਸ਼ਿਕਾਇਤ ਦੇ ਦਿੰਦੇ ਹਾਂ ਲੇਕਿਨ ਉਹਦਾ ਕੋਈ ਨਿਪਟਾਰਾ ਨਹੀਂ ਹੁੰਦਾ ਹੈਗਾ। ਉਹਦਾ ਕੋਈ ਰਿਕਾਰਡ ਹੈਗਾ ਵੀ ਮੇਨਟੇਨ ਕੀਤਾ ਜਾ ਰਿਹਾ ਵੀ ਇਸ ਕੈਂਪ ਦੇ ਵਿੱਚ ਇੰਨੀਆਂ ਸ਼ਿਕਾਇਤਾਂ ਆਈਆਂ ਨੇ, ਇਹਨਾਂ ਦਾ ਇੰਨਾ ਹੱਲ ਹੋ ਗਿਆ, ਤੇ ਜਿਹੜੇ ਸਰਕਾਰੀ ਦਫ਼ਤਰ ਦੇ ਵਿੱਚ ਗਏ ਨੇ ਤੇ ਉੱਥੇ ਪੈਂਡਿੰਗ ਪਈਆਂ ਨੇ?
ਇਹ ਦੇਖੋ, ਸਾਡਾ ਜਿਹੜਾ ਕੰਮ ਹੈ, ਅਸੀਂ ਜਿਹੜੇ ਕੰਮ ਕਰ ਰਹੇ ਹਾਂ, ਜੇ ਸਕੀਮ ਚਲਾ ਰਹੇ ਹਾਂ, ਉਹ ਇਹ ਚਲਾ ਰਹੇ ਹਾਂ ਕਿ ਸਰਕਾਰੀ ਅਫਸਰਾਂ ਦੇ ਨਾਲ ਨਾਲ ਐਮਐਲਏ ਸਾਹਿਬ ਦੇ ਦਫ਼ਤਰ ਵੱਲੋਂ ਵੀ 2 ਤੋਂ ਲੈ ਕੇ 3 ਬੰਦੇ ਨੇ ਜਿਹੜੇ ਉਹ ਨਾਲ ਹੁੰਦੇ ਨੇ, ਉਹ ਵੀ ਨੋਟ ਕਰਦੇ ਨੇ, ਸਰਕਾਰੀ ਅਫਸਰ ਵੀ ਨੋਟ ਕਰਦੇ ਨੇ। ਜਿਹੜੇ ਲੋਕ ਆਉਂਦੇ ਨੇ ਆਪਣੀ ਸਮੱਸਿਆ ਦੱਸਦੇ ਨੇ, ਆਪਣਾ ਫੋਨ ਨੰਬਰ ਦੱਸਦੇ ਨੇ, ਐਡਰੈਸ ਦੱਸਦੇ ਨੇ। ਉਹ ਤੋਂ ਬਾਅਦ 2 ਦਿਨ ਬਾਅਦ ਐਮਐਲਏ ਸਾਹਿਬ ਦੇ ਦਫ਼ਤਰ ਤੋਂ ਉਹਨਾਂ ਨੂੰ ਫੋਨ ਜਾਂਦਾ ਪੁੱਛਣ ਲਈ ਕਿ ਤੁਹਾਡੀ ਸਮੱਸਿਆ ਦਾ ਹੱਲ ਹੋਇਆ ਨਹੀਂ ਹੋਇਆ। ਤੇ ਜੇ ਨਹੀਂ ਹੁੰਦਾ ਹੈਗਾ ਤਾਂ ਫਿਰ ਅਫਸਰ ਦੁਬਾਰਾ ਤੋਂ ਹਦਾਇਤ ਕੀਤੀ ਜਾਂਦੀ ਹੈ, ਫਿਰ 2 ਦਿਨ ਬਾਅਦ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਜਾਂਦਾ। ਜਦ ਤੱਕ ਕੰਮ ਸਹੀ ਨਹੀਂ ਚੱਲਦਾ ਹੈਗਾ, ਇਹ ਫੀਡਬੈਕ ਤੇ ਫੋਲੋ ਅਸੀਂ ਕਰਦੇ ਰਹਿੰਦੇ ਹਾਂ।
ਅੱਗੇ ਇਲੈਕਸ਼ਨਾਂ ਵੀ ਆ ਰਹੀਆਂ, ਪੰਚਾਇਤੀ ਚੋਣਾਂ ਆ ਰਹੀਆਂ ਨੇ, ਉਹਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਆ ਆਮ ਆਦਮੀ ਪਾਰਟੀ ਕੋਲ ਤਿਆਰੀ ਹੈਗੀ ਆ, ਕੋਈ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਉਸ ਨੂੰ ਲੈ ਕੇ ਕੀ ਕਹਿਣਾ?
ਦੇਖੋ, ਇਸ ਵਾਰ ਜਿਹੜੀ ਪੰਚਾਇਤੀ ਚੋਣਾਂ ਹੋਣੀਆਂ ਨੇ, ਤੁਸੀਂ ਦੇਖੋਗੇ ਵੀ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਸ਼ਾਂਤਮਈ ਤਰੀਕੇ ਨਾਲ ਬਿਨਾਂ ਕਿਸੇ ਧੱਕੇ ਤੋਂ, ਜਿਵੇਂ ਪਿਛਲੀ ਸਰਕਾਰਾਂ ਧੱਕੇ ਨਾਲ ਸਰਪੰਚ ਬਣਾਉਂਦੀਆਂ ਰਹੀਆਂ ਨੇ, ਲੋਕਾਂ ਨੇ ਚੁਣਿਆ ਵੀ ਨਹੀਂ ਹੁੰਦਾ ਤਾਂ ਵੀ ਲੋਕਾਂ ਨੇ ਥੋਪਤਾ ਜਾਂਦਾ ਸੀਗਾ, ਉਹ ਸਭ ਇਸ ਵਾਰ ਬੰਦ ਹੋਏਗਾ। ਕੋਈ ਝੂਠੇ ਪਰਚੇ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਦਬਾਅ ਨਹੀਂ, ਕੋਈ ਧੱਕੇ ਨਾਲ ਕਿਸੇ ਦਾ ਕਾਗਜ਼ ਨਹੀਂ ਵਾਪਸ ਕਰਾਊਗਾ। ਸ਼ਾਂਤਮਈ ਤਰੀਕੇ ਦੇ ਨਾਲ ਸਰਪੰਚੀ ਦੀ ਚੋਣਾਂ ਹੋਣਗੀਆਂ। ਪਾਰਟੀ ਪੂਰੀ ਤਿਆਰ ਹੈ, ਪਾਰਟੀ ਦਾ ਪੂਰਾ ਕਾਡਰ ਤਿਆਰ ਹੈ ਤੇ ਅਸੀਂ ਗੱਜ ਵੱਜ ਕੇ ਇਲੈਕਸ਼ਨ ਲੜਾਂਗੇ ਤੇ ਮੈਦਾਨ ਫਤਿਹ ਕਰਾਂਗੇ।
ਬਾਬਾ ਜੀ, ਨਾਂ ਦੱਸ ਦਿਓ ਪਹਿਲਾਂ, ਕੀ ਆ ਆਪਣਾ?
ਅਵਤਾਰ ਖਾਨ ਜੀ।
ਅਵਤਾਰ ਖਾਨ ਜੀ, ਅੱਜ ਮਨੌਲੀ ਚ ਕੈਂਪ ਲੱਗਿਆ ਹੋਇਆ, ਕਿੰਨੀ ਕੁ ਤੁਹਾਨੂੰ ਕੋਈ ਸਹੂਲਤ ਮਿਲਦੀ ਹੈ ਇੱਥੇ ਜਾਂ ਇਹਨਾਂ ਦਾ ਕਿੰਨਾ ਕੈਂਪਾਂ ਦਾ ਫਾਇਦਾ ਹੁੰਦਾ ਨੁਕਸਾਨ?
ਹਾਂਜੀ। ਕਾਫੀ ਹੋ ਰਿਹਾ ਜੀ, ਕੁਛ ਰਹਿ ਰਿਹਾ ਜ਼ਿਆਦਾ ਫੂਡ ਕਾ ਜ਼ਿਆਦਾ ਰਹਿ ਰਿਹਾ, ਜਿਹੜਾ ਫੂਡ ਦਾ ਕੰਮ ਨਹੀਂ ਹੋ ਰਿਹਾ ਜੀ।
ਪਰ ਫਿਰ ਤੁਹਾਨੂੰ ਸਰਕਾਰੀ ਦਫ਼ਤਰਾਂ ਧੱਕੇ ਖਾਣੇ ਪੈਂਦੇ ਸੀ, ਇੱਥੇ ਜਿਹੜੀਆਂ ਬੇਸਿਕ ਸਹੂਲਤਾਂ ਮਿਲਦੀਆਂ ਨੇ?
ਉਹ ਇੱਥੇ ਮਿਲੂਗੀ, ਬਿਲਕੁਲ ਮਿਲੂਗੀ।
ਉਹ ਤਾਂ ਲੱਗਣੇ ਚਾਹੀਦੇ ਨੇ ਮਹੀਨੇ ਦੇ ਇੱਕ ਦੋ।
ਲੱਗਣੇ ਚਾਹੀਦੇ ਜੀ, ਮੈਂ ਕਹਿੰਦਾ ਹਰ ਮਹੀਨੇ ਲੱਗਣਾ ਚਾਹੀਦਾ ਜੀ।
ਮਤਲਬ ਜਿਹੜੇ ਨਹੀਂ ਜਾ ਸਕਦੇ ਬਜ਼ੁਰਗ, ਥਾਣੇ ਤੋਂ ਉੱਥੇ ਜਾਂ ਥਾਣੇ ਤੋਂ ਹੋਵੇ ਜਾਂ ਫਿਰ ਜਿਹੜਾ ਸਰਕਾਰੀ ਦਫ਼ਤਰ ਹੋਵੇ, ਨਹੀਂ ਸੁਣਦਾ ਉੱਥੇ ਕੋਈ ਜ਼ਿਆਦਾ ਇਹਨਾਂ ਦੀ ਸੁਣਵਾਈ?
ਹਾਂ, ਇੱਥੇ ਸੁਣਵਾਈ ਹੋ ਰਹੀ ਹੈ, ਠੀਕ ਇੱਥੇ।
ਇੱਥੇ ਸੁਣਵਾਈ
ਤਰ੍ਹਾਂ ਇਹ ਸਕੀਮ ਚੱਲੀ ਹੈ, ਹੈ ਸਭ ਤੋਂ ਵਧੀਆ। ਤੇ ਸਾਨੂੰ ਜਿਹੜੇ ਪੇਂਡੂ ਲੋਕ ਹੈ, ਸਾਨੂੰ ਬਾਹਰ ਜਾ ਕੇ ਇਹ ਵੀ ਨਹੀਂ ਪਤਾ ਵੀ ਕਿਆ ਕਹਿਣਾ ਚਾਹੀਦਾ। ਇਹਦੇ ਨਾਲ ਤੇ ਜੇ ਸਾਡੇ ਪਿੰਡ ਦੇ ਵਿੱਚ ਇਹ ਕੰਮ ਹੋਣ ਲੱਗ ਗਿਆ, ਇਸ ਤੋਂ ਵਧੀਆ ਫਿਰ ਕਿਹੜਾ ਕੰਮ ਹੋ ਸਕਾ।
ਮਤਲਬ ਕੋਈ ਲੈ ਕੇ ਜਾਣ ਵਾਲਾ ਹੀ ਹੁੰਦਾ ਕਈ ਵਾਰ ਬਜ਼ੁਰਗਾਂ ਨੂੰ ਵੀ ਹਾਂ ਕੋਈ ਨਾ ਤਾਂ ਇੰਨਾ ਕੋਈ ਬੰਦਾ ਵਿਹਲੀ ਹੁੰਦਾ ਕਈ ਵਾਰ ਇਹ ਵੀ।
ਅਗਰ ਜੇ ਕੋਈ ਲੈ ਵੀ ਗਿਆ ਤਾਂ ਛੱਡ ਕੇ ਵਾਪਸ ਆਣੇ ਕੀ ਔਖੀ ਹੈ। ਸਪੈਸ਼ਲ ਤਾਂ ਕੋਈ ਜਾਣਦੇ ਰਹੇ ਹੀ, ਬੱਚੇ ਵੀ ਨਹੀਂ ਇੰਨਾ ਕਹਿਣਾ ਤਾਂ ਮੰਨਦੇ। ਆਪਣੇ ਘਰਾਂ ਵਰਗਾ, ਆਪਣੇ ਪਿੰਡ ਵਰਗਾ ਆਰਾਮ ਨਹੀਂ ਜੀ ਹੈ। ਇਹ ਤਾਂ ਬਹੁਤ ਹੀ, ਇਹ ਤਾਂ ਜ਼ਰੂਰੀ ਹੋ ਚਾਹੀਦਾ ਤਕਰੀਬਨ।
ਮਤਲਬ ਤੁਹਾਨੂੰ ਲੱਗਦਾ ਵੀ ਦੋ ਕੋਈ ਕੈਂਪ ਮਹੀਨੇ 'ਚ ਲੱਗਣੇ ਚਾਹੀਦੇ?
ਚਾਹੀਦੇ ਜੀ, ਬਿਲਕੁਲ ਬਿਲਕੁਲ ਚਾਹੀਦੇ।
ਚਾਹੀਦੇ।
ਜਿਹੜੇ ਕਿਸੇ ਮਾਤਰ ਦਾ ਕੰਮ, ਕਿਸੇ ਕੋਈ ਪੈਨਸ਼ਨ ਵਾਲਾ ਰਹਿ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਰਹਿ ਰਿਹਾ, ਖਬਰ ਕਿੰਨੇ ਕਿੰਨੇ ਦੂਰ ਦੁਖੀ ਦੁਨੀਆ ਪਈ ਹੈ। ਪਿੰਡਾਂ 'ਚ ਤਾਂ ਇਸੀ ਦੀ ਓਲੇ ਹੀ ਰਹਿ ਗਏ ਜਨਤਾ। ਕਈ ਤਾਂ ਆਪਣੇ ਜਾਨਾਂ ਚਲੇ ਗਈਆਂ ਗੁੰਮ ਮਈ, ਪਤਾ ਨਹੀਂ ਲੱਗੇ ਵੀ ਮੇਰੇ ਨਾਂ ਕਿਆ, ਮੇਰੇ ਨਾਂ ਰਜਿਸਟਰੀ ਨਹੀਂ ਹੈ, ਮੇਰੇ ਨਾਂ ਕੁਛ ਨਹੀਂ ਹੈ, ਮੇਰੇ ਨਾਂ ਕੋਈ ਇਹ ਨਹੀਂ ਹੈ। ਕਈਆਂ ਨੂੰ ਆਧਾਰ ਕਾਰਡਾਂ ਆਈਓ ਹੀ ਲੰਘ ਗਏ, ਚ ਬਣੇ ਹੀ ਨਹੀਂ ਕੁਛ ਵੀ। ਇਸ ਕਰਕੇ ਜੇ ਇਹੋ ਜਿਹੀ ਚੀਜ਼ ਉਰੇ ਪਿੰਡ ਮਾ ਆਪਣੇ ਮਾ ਬਣ ਜਾਏ, ਇਸ ਤੇ ਬੜਾ ਤਾਂ ਕੋਈ ਫਾਇਦਾ ਹੀ ਨਹੀਂ ਹੈ। ਇਹ ਤਾਂ ਬਹੁਤ ਅੱਛੀ ਚੀਜ਼ ਹੈ।
ਠੀਕ ਹੈ, ਧੰਨਵਾਦ।
ਹਾਂ।